कपूरथला जिला बार एसोसिएशन के वकीलों ने आज दोपहर बाद एसएसपी दफ्तर के बाहर धरना लगाकर रोष प्रदर्शन किया है और दो दिन के लिए नो वर्क डे घोषित कर दिया है। जिला बार एसोसिएशन के प्रधान ने कहा कि वह किसी वकील साथी के ज़मीनी विवाद को लेकर एसएसपी से मिलकर अपना पक्ष रखने गए थे, लेकिन एसएसपी कथित बदसलूकी करते हुए दफ्तर से बाहर जाने के लिए कह दिया, जिसको देखते हुए बार के सैकड़ों वकीलों ने एसएसपी दफ्तर के बाहर धरना लगा दिया और नारेबाजी भी की है। फिलहाल समाचार लिखे जाने तक धरना प्रदर्शन जारी है। दूसरी तरफ एसएसपी का पक्ष जानने के लिए जब फोन किया तो उन्होंने फोन पिक नहीं किया। जिला बार एसोसिएशन के प्रधान राजवीर सिंह बाबा और उप प्रधान पीयूष मनचंदा ने विस्तार से बताया कि उनके एक साथी वकील करमजीत सिंह चंदी का कोई ज़मीन विवाद चल रहा है और जिसमें अदालत की तरफ से भी स्टे भी है। इसी केस को लेकर आज दोपहर बाद कुछ वकील एसएसपी वत्सला गुप्ता के दफ्तर अपना पक्ष रखने के लिए मिलने गए। उस समय वहां दूसरे पक्ष के लोग भी बैठे थे। प्रधान ने यह भी बताया कि एसएसपी ने दूसरी पार्टी के सामने ही वकीलों के साथ गलत शब्दावली उपयोग करते हुए दफ्तर से चले जाने के लिए कह दिया। जब उन्होंने बेहद शालीनता से कहा कि वह जिला बार एसोसिएशन के प्रधान हैं, तो एसएसपी ने नीचे आवाज़ में बात करने का कह दिया। वकीलों के साथ एसएसपी ने रवैये को देखते हुए सभी वकील रोष में आ गए और उन्होंने एसएसपी दफ्तर के बाहर धरना प्रदर्शन शुरू कर दिया, जिस दौरान एसएसपी के खिलाफ जमकर नारेबाजी भी की गई। प्रधान राजवीर सिंह बाबा ने बताया कि आज दोपहर बाद उन्होंने दो दिन के लिए नो वर्क डे घोषित कर दिया, जो कि कल तेईस जुलाई को भी जारी रहेगा। दूसरी तरफ एसएसपी वत्सला गुप्ता से इस संबंध में पक्ष जानने के लिए फ़ोन किया गया तो उन्होंने कोई रिस्पॉन्स नहीं दिया। कपूरथला से पत्रकार राजेंद्र कुमार कपूरथला की विशेष रिपोर्ट।
ਪ੍ਰਧਾਨ ਜੀ, ਕੀ ਗੱਲ ਹੋਈ ਸਾਰੀ ਇਹ ਸਥਿਤੀ ਅਹ,
ਅੱਜ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ। ਅੱਜ ਮੈਂ ਬੀਇੰਗ ਬਾਰ ਦਾ ਪ੍ਰਧਾਨ, ਮੇਰੇ ਨਾਲ ਹੋਰ ਮੇਰੇ ਵਾਈਸ ਪ੍ਰਧਾਨ, ਮੇਰੇ ਸੈਕਟਰੀ ਸਾਹਿਬ ਐਂਡ ਨਾਲ ਸਾਡੇ ਬਾਰ ਦੇ ਹੋਰ ਸੀਨੀਅਰ ਮੈਂਬਰਸ ਐਂਡ ਡਿਗਨੇਟਰੀਜ਼ ਜਿਹੜੇ ਆ, ਅੱਜ ਐਸਐਸਪੀ ਆਫਿਸ ਗਏ ਸੀ। ਸਾਡੇ ਇੱਕ ਮੈਂਬਰ ਨੇ ਮਿਸਟਰ ਕਰਮਵੀਰ ਸਿੰਘ ਜੀ ਚੰਦੀ, ਇਹਨਾਂ ਦੀ ਕਿਸੇ ਜ਼ਮੀਨ ਦੇ ਉੱਤੇ ਕੋਈ ਵਿਰੋਧੀ ਧਿਰ ਧੱਕੇ ਨਾਲ ਕਬਜ਼ਾ ਕਰ ਰਹੀ ਸੀ ਐਂਡ ਇਹਦੇ ਬਾਰੇ ਇਹਨਾਂ ਨੇ ਦਾਅਵਾ ਲਗਾਇਆ ਹੋਇਆ ਆਲਰੇਡੀ ਕੋਰਟ ਦੇ ਵਿੱਚ, ਜਿਹਦੇ ਵਿੱਚ ਕਿ ਅਦਾਲਤ ਨੇ ਸਟੇ ਵੀ ਇਹਨਾਂ ਦੇ ਹੱਕ ਦੇ ਵਿੱਚ ਕੀਤਾ ਹੋਇਆ।
ਬਟ ਪੁਲਿਸ ਉਹਨਾਂ ਦੇ ਨਾਲ, ਵਿਰੋਧੀ ਧਿਰ ਦੇ ਨਾਲ ਮਿਲ ਕੇ ਧੱਕੇ ਦੇ ਨਾਲ ਉੱਥੇ ਇੱਕ ਸੌ ਪੰਤਾਲੀ ਦੀ ਕਾਰਵਾਈ ਕਰਨਾ ਚਾਹੁੰਦੀ ਸੀ, ਜਿਸ ਤਰ੍ਹਾਂ ਮੈਨੂੰ ਮੇਰੇ ਮੈਂਬਰ ਨੇ ਇਨਫੋਰਮ ਕੀਤਾ। ਜਦੋਂ ਮੈਂਬਰ ਦੀ ਪਲਾਈਟ ਸੁਣੀ ਤਾਂ ਡੈਫੀਨੇਟਲੀ ਸਾਡੀ ਬਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਅਸੀਂ ਬਾਰ ਦੇ ਵੱਲੋਂ ਨੁਮਾਇੰਦੇ ਸਾਰੇ ਇਕੱਠੇ ਹੋ ਕੇ ਜ਼ਰੂਰ ਐਸਐਸਪੀ ਸਾਹਿਬ ਨੂੰ ਦੱਸਣ ਗਏ ਕਿ ਜੀ ਇਹ ਪੋਜੀਸ਼ਨ ਆ, ਇਸ ਤਰ੍ਹਾਂ ਹੋ ਰਿਹਾ ਵਾ, ਤੁਹਾਡੇ ਪੁਲਿਸ ਆਫੀਸ਼ੀਅਲ ਇਸ ਤਰ੍ਹਾਂ ਧੱਕਾ ਕਰ ਰਹੇ ਆ। ਸਾਡਾ ਪਰਪਸ ਐਸਐਸਪੀ, ਕਿਉਂਕਿ ਉਹ ਜ਼ਿਲ੍ਹੇ ਦਾ ਮੋਢੀ ਆ ਇਸ ਵੇਲੇ ਪੁਲਿਸ ਪ੍ਰਸ਼ਾਸਨ ਦਾ, ਐਂਡ ਉਹਨਾਂ ਦੇ ਨੋਟਿਸ 'ਚ ਲੈ ਕੇ ਆਉਣਾ ਬਹੁਤ ਜ਼ਰੂਰੀ ਸੀ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਤੁਹਾਡੇ ਹੁੰਦਿਆਂ ਇਹ ਇਸ ਤਰ੍ਹਾਂ ਹੋ ਰਿਹਾ। ਪਰ ਅਨਫੋਰਚੂਨੇਟਲੀ ਜਦੋਂ ਹੋਇਆ, ਅਸੀਂ ਉੱਥੇ ਗਏ, ਅੰਦਰ ਐਂਟਰ ਕੀਤੇ ਤੇ ਪੈਂਦੀ ਸੱਟੇ ਹੀ ਐਸਐਸਪੀ ਸਾਹਿਬ ਦਾ ਵਤੀਰਾ, ਕਿਉਂਕਿ ਆਪੋਜ਼ਿਟ ਧਿਰ ਆਲਰੇਡੀ ਉੱਥੇ ਬੈਠੀ ਹੋਈ ਸੀ ਜਿਸ ਤਰ੍ਹਾਂ ਮੈਨੂੰ ਦੱਸਿਆ ਗਿਆ, ਐਂਡ ਪੈਂਦੀ ਅੰਦਰ ਸ- ਜਾਂਦੇ ਸਾਰ ਹੀ ਐਸਐਸਪੀ ਸਾਹਿਬ ਨੇ ਬਹੁਤ ਗਲਤ ਤਰੀਕੇ ਦੇ ਨਾਲ ਸਿੱਧਾ ਹੀ ਕਹਿਣਾ ਸ਼ੁਰੂ ਕਰਤਾ ਕਿ ਲਾਇਰਸ ਦਾ ਇੱਥੇ ਕੀ ਕੰਮ ਹੈ। ਮੈਂ ਮੈਨੂੰ ਵੈਸੇ ਇੱਕ ਗੱਲ ਸਮਝ ਨਹੀਂ ਆਈ, ਇੱਕ ਆਮ ਬੰਦੇ ਦੀ ਜਦੋਂ ਕੋਈ ਦਿੱਕਤ ਆ, ਉਹਦਾ ਕੋਰਟ ਦੇ ਵਿੱਚ ਜਾਣਾ, ਉੱਥੇ ਸੌਰੀ ਐਸਐਸਪੀ ਆਫਿਸ ਦੇ ਵਿੱਚ ਜਾਣਾ ਬਣਦਾ, ਤੇ ਇੱਕ ਜੇ ਲਾਇਰ ਕਿਸੇ ਦਿੱਕਤ ਦੇ ਵਿੱਚ ਆਂਦਾ ਜਾਂ ਉਹਦੀ ਕੋਈ ਮੁਸ਼ਕਲ ਹੈਗੀ ਆ ਤੇ ਉਹਦਾ ਐਸਐਸਪੀ ਆਫਿਸ ਜਾਣਾ ਬਣਦਾ ਨਹੀਂ ਜੀ? ਉਹਨੂੰ ਕੋਈ ਰਾਈਟ ਨਹੀਂ ਆਪਣੀ ਗੱਲ ਜਾ ਕੇ ਕਹਿਣ ਦਾ? ਜੇ ਅਸੀਂ ਗਏ ਆ, ਆਪਣੀ ਕੋਈ ਗੱਲ ਦੱਸਣ ਗਏ ਆ, ਉਹਨਾਂ ਤੇ ਕਾਰਵਾਈ ਤਾਂ ਉਹਨਾਂ ਨੇ ਕਰਨੀ ਆ, ਪਰ ਸਾਡੀ ਗੱਲ ਸੁਣਨੀ ਤਾਂ ਜ਼ਰੂਰੀ ਸੀ ਨਾ ਆਫੀਸਰ ਨੂੰ। ਜਦੋਂ ਅਸੀਂ ਗਏ ਆ, ਜਾਂਦਿਆਂ ਸਾਰ ਹੀ ਉਹਨਾਂ ਨੇ ਕਿਹਾ ਕਿ ਲਾਇਰ ਦਾ ਇੱਥੇ ਆਉਣਾ ਕੋਈ ਕੰਮ ਨਹੀਂ, ਲਾਇਰਸ ਕਿਉਂ ਆ ਰਹੇ ਅੰਦਰ, ਲਾਇਰਸ ਨੂੰ ਬਾਹਰ ਕੱਢੋ। ਇਹ ਗੱਲ ਮੈਨੂੰ ਸਹੀ ਨਹੀਂ ਲੱਗੀ। ਮੈਂ ਉਹਨਾਂ ਨੂੰ ਸਪੈਸ਼ਲੀ ਦੱਸਿਆ, ਬੜੇ ਪੋਲਾਈਟ ਵੇ ਦੇ ਨਾਲ ਦੱਸਿਆ ਕਿ ਮੈਂ ਮੈਂ ਪ੍ਰਧਾਨ ਆ ਬਾਰ ਦਾ ਐਂਡ ਅਸੀਂ ਇੱਕ ਪਲਾਈਟ ਲੈ ਕੇ ਆਏ ਆ, ਮੇਰੀ ਆਹ ਦਿੱਕਤ ਆ ਮੈਂਬਰ ਦੀ, ਇੱਕ ਆਲਰੇਡੀ ਸਟੇ ਗ੍ਰਾਂਟ ਹੋਇਆ ਹੋਇਆ, ਪੁਲਿਸ ਉਹਦੇ ਵਿੱਚ ਧੱਕੇ ਨਾਲ ਇੱਕ ਸੌ ਪੰਤਾਲੀ ਲਾਉਣ ਦੀ ਕਾਰਵਾਈ ਕਰ ਰਹੀ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਤੇ ਜੇ ਅਸੀਂ ਤੁਹਾਡੇ ਕੋਲ ਨਹੀਂ ਆਣਾ, ਕਿਹਦੇ ਕੋਲ ਜਾਣਾ? ਇੰਨੀ ਗੱਲ ਦੇ ਵਿੱਚ ਹੀ ਉਹਨਾਂ ਨੇ ਉਂਗਲ ਦੇ ਨਾਲ ਇਸ਼ਾਰਾ ਕਰਕੇ ਮੈਨੂੰ ਕਹਿਣਾ ਸ਼ੁਰੂ ਕਰ ਦਿੱਤਾ, ਆਵਾਜ਼ ਨੀਚੀ ਕਰੋ, ਆਵਾਜ਼ ਨੀਚੀ ਕਰੋ, ਜਦਕਿ ਮੈਂ ਬ- ਪਹਿਲਾਂ ਹੀ ਬੜੇ ਡਿਗਨੀਫਾਈਡ ਵੇ ਨਾਲ ਬੜਾ ਪਿਆਰ ਨਾਲ ਹੀ ਗੱਲ ਕਰ ਰਿਹਾ ਸੀ ਐਂਡ ਖੜਾ ਹੋ ਕੇ ਗੱਲ ਕਰ ਰਿਹਾ ਸੀ। She was at a distance of about, ਮੇਰੇ ਤੋਂ ਕਰੀਬ ਕਰੀਬ ਪੰਦਰਾਂ ਸੋਲਾਂ ਫੁੱਟ ਦੂਰ ਹੋਣਗੇ। ਤੇ ਮੈਂ ਮੈਨੂੰ ਪਤਾ ਵਾ ਅਸੀਂ ਰੋਜ਼ ਕੋਰਟ ਨੂੰ ਐਡਰੈਸ ਕਰੀਦਾ, ਮੈਂ ਕੋਈ ਆਫੈਂਡਿੰਗ ਵੇ ਦੇ ਵਿੱਚ ਗੱਲ ਨਹੀਂ ਸੀ ਕਰ ਰਿਹਾ, ਮੈਂ ਸਿੰਪਲ ਰਿਕੁਐਸਟ ਕਰ ਰਿਹਾ ਸੀ ਉਹਨਾਂ ਨੂੰ। ਬਟ ਉਹਨਾਂ ਨੇ in order to demean us, in order to demean the whole bar, ਉਹਨਾਂ ਨੇ ਮੈਨੂੰ ਸਨਬ ਕਰਨਾ ਸ਼ੁਰੂ ਕੀਤਾ। ਮੇਰੇ ਨਾਲ ਹੋਰ ਵੀ ਮੈਂਬਰ ਸੀ ਐਂਡ ਆਫ ਕੋਰਸ ਜਦੋਂ ਕਿਸੇ ਅਹ, ਕੋਈ ਸੰਸਥਾ ਜਾਂਦੀ ਆ, ਉਹਦੇ ਪ੍ਰਧਾਨ ਨੇ ਅੱਗੇ ਜਾ ਕੇ ਗੱਲ ਕਰਨੀ ਆ, ਜਦੋਂ ਉਸ ਸੰਸਥਾ ਦੇ ਪ੍ਰਧਾਨ ਦੇ ਨਾਲ ਜਾਂ ਉਸ ਸੰਸਥਾ ਦੇ ਹੋਰ ਮੁਲਾਜ਼ਮ ਮੈਂਬਰਸ ਦੇ ਨਾਲ ਗਲਤ ਤਰੀਕੇ ਨਾਲ ਜਦੋਂ ਐਸਐਸਪੀ ਨੇ ਗੱਲ ਕਰਨੀ ਆ, ਤੇ ਆਫ ਕੋਰਸ ਉਹਨਾਂ ਨੇ ਉਸੇ ਵੇਲੇ ਹੀ ਸਾਰਿਆਂ ਨੇ ਹੀ ਇਹਨਾਂ ਨੂੰ ਮਹਿਸੂਸ ਹੋਇਆ, ਹਰੇਕ ਮੈਂਬਰ ਨੂੰ ਉੱਥੇ ਮਹਿਸੂਸ ਹੋਇਆ ਕਿ ਸਾਨੂੰ ਸਾਨੂੰ ਬਹੁਤ ਗਲਤ ਤਰੀਕੇ ਨਾਲ ਟਰੀਟ ਕੀਤਾ ਗਿਆ ਐਸਐਸਪੀ ਵੱਲੋਂ। ਅਸੀਂ ਉਸੇ ਵੇਲੇ ਵਾਕਆਊਟ ਕੀਤਾ ਉੱਥੋਂ ਜੀ। ਵਾਕਆਊਟ ਕਰਕੇ ਸਾਡਾ ਹੁਣ ਡੈਫੀਨੇਟਲੀ ਇਸ ਗੱਲ ਤੇ ਪ੍ਰੋਟੈਸਟ ਆ। ਦੇਖੋ, ਕਰਨਾ ਨਹੀਂ ਕਰਨਾ, ਜੋ ਐਸਐਸਪੀ ਨੇ ਜੋ ਕਰਨਾ ਉਹ ਆਪਣੇ ਅਫੀਸ਼ੀਅਲ, ਜਿਸ ਤਰ੍ਹਾਂ ਵੀ ਅਫੀਸ਼ੀਅਲ ਫੰਕਸ਼ਨ ਨੂੰ ਕਰਨਾ, ਅਸੀਂ ਉਹਨੂੰ ਕੋਈ ਕਦੀ ਨਾ ਉਹਨੂੰ ਕੰਪੈਲ ਕਰ ਸਕਦੇ ਹਾਂ, ਨਾ ਹੀ ਉਹਨੂੰ ਇੰਪ੍ਰੈਸ ਅਪਨ ਕਰ ਸਕਦੇ ਹਾਂ। But one thing is very clear ਕਿ ਸਾਨੂੰ ਸੁਣਿਆ ਜਾਣਾ ਬਹੁਤ ਜ਼ਰੂਰੀ ਆ। ਜੇ ਕਿਤੇ ਕਿਸੇ ਪਾਰਟੀ ਦੀ ਸੁਣਵਾਈ ਹੈ ਨਹੀਂਗੀ ਤੇ ਉਹ ਉਹ ਤੋਂ ਤੋਂ ਵੱਡੀ ਲਾਲੈਸਨੈਸ ਕਿਤੇ ਨਹੀਂ ਹੈਗੀ।
ਜਦੋਂ ਇੱਕ ਵਕੀਲ ਹੁੰਦਿਆਂ ਵੀ ਸਾਡੀ ਸੁਣਵਾਈ ਨਹੀਂ ਹੈਗੀ, ਜਦੋਂ ਸਾਡੀ ਗੱਲ ਨਹੀਂ ਸੁਣੀ ਜਾਣੀ, ਤੇ ਇਸ ਐਸ ਅਫਸਰ ਤੋਂ ਸਾਨੂੰ ਕੋਈ ਤਵੱਕੋ ਨਹੀਂ ਕਿ ਸਾਨੂੰ ਅੱਗੇ ਤੋਂ ਨਿਆਂ ਮਿਲੂਗਾ। ਐਂਡ ਬੜੀ ਅਨਫੋਰਚੂਨੇਟ ਗੱਲ ਆ, ਇੱਕ ਲੋਕਲ ਬਾਰ ਐਸੋਸੀਏਸ਼ਨ ਪੂਰੀ ਗਈ ਆ ਤਾਂ ਉਹਦੇ ਨਾਲ ਇਸ ਤਰ੍ਹਾਂ ਗਲਤ ਤਰੀਕੇ ਨਾਲ ਵਤੀਰਾ ਕੀਤਾ ਜਾਵੇ। ਹੁਣ ਮੈਂ ਆ ਕੇ ਆਪਣੇ ਮੈਂਬਰਸ ਦੀ ਸਾਰਿਆਂ ਦੀ ਮੀਟਿੰਗ ਬੁਲਾਈ, ਬਾਰ ਐਸੋਸੀਏਸ਼ਨ ਸਾਰਿਆਂ ਦੀ ਮੀਟਿੰਗ ਕਾਲ ਕੀਤੀ ਗਈ ਐਂਡ ਮੀਟਿੰਗ ਦੇ ਵਿੱਚ ਸਾਰੇ ਮੈਂਬਰਸ ਨੇ ਯੂਨੈਨਿਮਸਲੀ ਇਹ ਡਿਸਾਈਡ ਕੀਤਾ ਕਿ ਅਸੀਂ ਉਦੋਂ ਤੱਕ ਹੜਤਾਲ ਤੇ ਰਵਾਂਗੇ ਜਦੋਂ ਤੱਕ ਇਹ ਆਪਣਾ ਵਤੀਰਾ ਸਹੀ ਨਹੀਂ ਕਰਦੇ ਤੇ ਇੱਥੋਂ ਟ੍ਰਾਂਸਫਰ ਨਹੀਂ ਕੀਤੇ ਜਾਂਦੇ।
ਅਹ ਕਿੱਦਾਂ ਦਾ ਵਿਵਹਾਰ ਸੀਗਾ? ਔਰ ਅਹ, ਜਿਹੜੇ ਵਕੀਲ ਆ ਉਹਨਾਂ ਨੂੰ ਤੇ ਕੋਰਟ ਅਫਸਰ ਵੀ ਮੰਨਿਆ ਜਾਂਦਾ ਔਰ ਇੱਕ ਐਜੂਕੇਟਿਡ ਕਮਿਊਨਿਟੀ ਹੈਗੀ ਆ, ਉਹਦੇ ਬਾਵਜੂਦ ਵੀ ਇੱਕ ਐਸਐਸਪੀ ਜੋ ਕਿ ਇੱਕ ਬੜੇ ਐਜੂਕੇਟਿਡ ਹੈਗੇ ਨੇ, ਆਈਏਐਸ ਅਫਸਰ, ਆਈਪੀਐਸ ਅਫਸਰ ਨੇ, ਉਹਨਾਂ ਵੱਲੋਂ ਇਹੋ ਜਿਹਾ ਵਿਵਹਾਰ ਕਰਨਾ ਕਿੱਦਾਂ ਦਾ ਲੱਗਦਾ ਤੁਹਾਨੂੰ ਕਿ ਇਹ ਪਹਿਲਾਂ ਵੀ ਇੱਦਾਂ ਦਾ ਕਰਦੇ ਰਹੇ ਲੋਕਾਂ ਨਾਲ ਕਿ ਹੁਣ ਵੀ?
ਦੇਖੋ, ਮੇਰਾ ਇਹ ਦੂਸਰਾ ਇਨਸੀਡੈਂਟ ਆ। ਮੈਂ ਬਹੁਤ ਜ਼ਿਆਦਾ ਪੁਲਿਸ ਆਫੀਸਰ ਕੋਲ ਨਹੀਂ ਜਾਂਦਾ। ਇਹ ਮੇਰਾ ਦੂਸਰਾ ਇਨਸੀਡੈਂਟ ਆ ਜਦੋਂ ਮੈਂ ਇਹਨਾਂ ਕੋਲ ਗਿਆ। ਜਦੋਂ ਪਹਿਲੀ ਵਾਰੀ ਗਏ ਆ, ਉਦੋਂ ਵੀ ਇਹਨਾਂ ਦਾ ਵਤੀਰਾ ਕੋਈ ਵਕੀਲਾਂ ਦੇ ਪ੍ਰਤੀ ਸਹੀ ਨਹੀਂ ਸੀ। ਉਦੋਂ ਵੀ ਇਹਨਾਂ ਨੇ ਇੱਕਦਮ ਹੀ ਜਾਂਦਿਆਂ ਹੀ ਮਾਈਂਡ ਪਹਿਲਾਂ ਹੀ ਬਣਾਇਆ ਹੋਇਆ ਸੀ ਤੇ ਜਾਂਦਿਆਂ ਹੀ ਅਹ, ਸਾਨੂੰ ਦੁਤਕਾਰਨ ਦੀ ਕੋਸ਼ਿਸ਼ ਕੀਤੀ ਆ। ਸੈਕਿੰਡ ਟਾਈਮ ਮੇਰਾ ਅੱਜ ਦਾ ਮੈਨੂੰ ਸੀਗਾ ਬੜਾ ਜੈਨੂਇਨ ਕਾਜ਼ ਆ। ਦੇਖੋ, ਜਿਸ- ਜਦੋਂ ਮੇਰਾ ਮੈਂਬਰ ਦੱਸ ਰਿਹਾ ਕਿ ਕੋਰਟ ਨੇ ਸਟੇ ਕੀਤਾ ਹੋਇਆ, ਇੱਕ ਆਲਰੇਡੀ ਕੋਰਟ ਮੈਟਰ ਸਬ ਜੁਡਿਸ ਆ, ਉਹਦੇ ਵਿੱਚ ਪੁਲਿਸ ਦੀ ਇੰਟਰਫੇਰੈਂਸ ਬਣਦੀ ਨਹੀਂ। ਪੁਲਿਸ ਕਿੱਦਾਂ ਕਬਜ਼ਾ ਲੈ ਕੇ ਦੇ ਦੂਗੀ ਕਿਸੇ ਹੋਰ ਨੂੰ? ਇਹ ਕਾਨੂੰਨਨ ਹੀ ਨਹੀਂ ਕਰ ਸਕਦੀ ਪੁਲਿਸ। ਜਦੋਂ ਇਸ ਗੱਲ ਦੇ ਲਈ ਅਸੀਂ ਜਾ ਕੇ ਨਹੀਂ ਦੱਸਣਾ ਤੇ ਅਸੀਂ ਕਿਸ ਗੱਲ ਲਈ ਅਸੀਂ ਕੀ ਕਹਿ ਸਕਦੇ ਹਾਂ ਫਿਰ? ਦੇਖੋ, ਲਾਅ ਵਾਸਤੇ ਅਸੀਂ ਹਰੇਕ ਮੰਚ ਦੇ ਉੱਤੇ, ਜਦੋਂ ਅਸੀਂ ਕਾਨੂੰਨ ਦੀ ਰੱਖਿਆ ਵਾਸਤੇ ਐਂਡ ਹਰੇਕ ਮੰਚ ਦੇ ਉੱਤੇ ਨਿਆਂ ਵਾਸਤੇ ਅਸੀਂ ਆਵਾਜ਼ ਚੱਕਣੀ ਚੱਕਣੀ ਆ। ਐਸਐਸਪੀ ਕੋਲ ਵੀ ਜਾਣ ਦਾ ਹੱਕ ਸਾਡਾ ਹੈਗਾ, ਸਾਡੇ ਮੈਂਬਰਸ ਦਾ ਹੈਗਾ। ਜਦੋਂ ਅਸੀਂ ਆਪਣੀ ਕੋਈ ਕਿਸੇ ਇੱਕ ਮੈਂਬਰ ਦੀ ਕੋਈ ਦਿੱਕਤ ਹੈਗੀ ਆ, ਮੈਂ ਕਿਸੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨ ਨਹੀਂ ਸੀ ਗਿਆ, ਕਿਸੇ ਇੱਕ ਮੈਂਬਰ ਦੀ ਪਰਸਨਲ ਪ੍ਰੋਬਲਮ ਸੀ, ਉਹਦੇ ਫਾਦਰ ਦੇ ਕੋਲੋਂ ਪ੍ਰਾਪਰਟੀ ਲਿੱਤੀ ਜਾ ਰਹੀ ਸੀ ਜਿਹਦੇ ਵਿੱਚ ਉਹ ਡਾਇਰੈਕਟਲੀ ਇੰਟਰਸਟਿਡ ਸੀ। ਜੇ ਇਸ ਕੰਮ ਲਈ ਅਸੀਂ ਉਹਨਾਂ ਕੋਲੋਂ ਜਾ ਕੇ ਬੇਇੱਜ਼ਤੀ ਕਰਾ ਕੇ ਆਣੀ ਆ, ਇਹ ਤਾਂ ਸ਼ੋਭਾ ਨਹੀਂ ਦਿੰਦਾ।
ਵਕੀਲ ਆਪਣਾ ਜਾਂ ਪ੍ਰਧਾਨ ਜੀ, ਇਹ ਸਿਵਲ ਮੈਟਰ ਸੀਗਾ ਜਿਹੜਾ ਅਹ,
ਦੇਖੋ, ਮੈਟਰ ਜਿਹੜਾ ਜਿਹੜਾ ਸਿਵਲ ਕੋਰਟ ਤੋਂ ਪੈਂਡਿੰਗ ਸੀ, ਜਿਸ ਤਰ੍ਹਾਂ ਮੈਨੂੰ ਦੱਸਿਆ ਗਿਆ, ਮੈਂ ਅਜੇ ਸਾਰੇ ਪੇਪਰ ਦੇਖੇ ਨਹੀਂ, ਮੈਂ ਸਾਰੇ ਦੇਖਣੇ ਆ। ਉਹ ਮੈਟਰ ਦੇ ਵਿੱਚ ਜਿਸ ਤਰ੍ਹਾਂ ਮੈਨੂੰ ਮੇਰੇ ਮੈਂਬਰ ਨੇ ਅਪਰਾਈਜ਼ ਕੀਤਾ, ਉਹ ਮੈਟਰ ਸਿਵਲ ਮੈਟਰ ਸੀ, ਉਹਦੇ ਵਿੱਚ ਇਹਨਾਂ ਦੇ ਖਿ- ਇਹਨਾਂ ਦੇ ਫੇਵਰ ਦੇ ਵਿੱਚ ਇੰਜੰਕਸ਼ਨ ਹੋਇਆ ਹੋਇਆ। ਮੈਂ ਕਹਿੰਦਾ ਜਦੋਂ ਵੀ ਮੈਟਰ ਸਿਵਲ ਕੋਰਟ ਕੋਲ ਸਬ ਜੁਡਿਸ ਆ, ਪੁਲਿਸ ਦੇ ਵਿੱਚ ਕੋਲ ਤਾਂ ਉਹਦੇ ਵਿੱਚ ਕਾਰਵਾਈ ਕਰਨਾ ਬਣਦਾ ਹੀ ਨਹੀਂ।